ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਵੱਸੀ ਆ, ਸੂਣ ਵਾਲੀ ਆ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਾਮ ਜੀ ਆਪਣਾ ਸੁਖਵਿੰਦਰ ਸਿੰਘ ਫੌਜੀ।
ਹਾਂਜੀ।
ਹਾਂ, ਪਿੰਡ ਭੱਠਲਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ ਜੀ। ਹਾਂਜੀ, ਆਪਣੀ ਦੱਸੋ ਜੀ ਗਾਂ ਦੀ ਜਾਣਕਾਰੀ ਦੱਸੋ।
ਹਾਂਜੀ, ਇਹ ਜੀ ਆਪਣੀ ਭਲੂਣ ਵੱਛੀ ਹੈਗੀ, ਸਾਹੀਵਾਲ ਮਤਲਬ ਪਿਓਰ ਚ ਪੈਂਦੀ ਹੈਗੀ।
ਹਾਂਜੀ ਹਾਂਜੀ,
ਇਹਦੀ ਜੋ ਮਾਂ ਦਾ ਰਿਕਾਰਡ ਸੀਗਾ ਉਹ ਹੈਗਾ ਸੀਗਾ ਸਤਾਰਾਂ ਅਠਾਰਾਂ ਲੀਟਰ ਦਾ।
ਠੀਕ ਹੈ ਜੀ।
ਸਾਡੇ ਕੋਲੇ ਮਤਲਬ ਉਹਦਾ ਰਿਕਾਰਡ ਵੀ ਪਿਆ ਹੈਗਾ।
ਠੀਕ ਹੈ ਜੀ।
ਤੋਕੜ ਦਾ ਉਹਦਾ ਚੌਦਾਂ ਲੀਟਰ ਮਤਲਬ ਚਵਾਇਆ ਹੋਇਆ ਸੀਗਾ।
ਠੀਕ ਹੈ ਜੀ।
ਅਸੀਂ ਸਾਡੇ ਹਸਪਤਾਲ 'ਚ ਇੱਥੇ ਚਵਾਈ ਹੋਈ ਸੀ ਉਹਦੀ।
ਠੀਕ ਹੈ, ਆਪਣੇ ਘਰ ਦੀ ਬੱਸੀ ਆ?
ਹਾਂ, ਆਪਣੇ ਘਰ ਦੀ ਵੱਛੀ ਹੈ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਹੈਗਾ।
ਹਾਂਜੀ
ਇਹਦਾ ਮਤਲਬ ਵੇਚਣੀ ਪੈ ਗਈ ਹੁਣ।
ਹਾਂਜੀ।
ਤੇ ਦੁੱਧ ਜਾਣੀ ਇਹਦਾ ਮੰਨ ਕੇ ਚੱਲੋ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਇਹ ਆਰਾਮ ਨਾਲ।
ਠੀਕ ਹੈ ਜੀ।
ਹਾਂ, ਫੈਟ ਵਧੀਆ ਇਹਦੀ।
ਠੀਕ ਹੈ ਜੀ।
ਹਾਂ, ਫੈਟ ਮੈਂ ਅਸੀਂ ਮੈਂ ਪਹਿਲਾਂ ਵੀ ਗਾਈ ਦੀ ਜਿਹੜੀ ਇਹਦੀ ਮਾਂ ਦੀ ਉਹਦਾ ਵੀ ਪਾਉਂਦੇ ਰਹਾਂਗੇ।
ਠੀਕ ਹੈ ਜੀ।
ਪੰਜ ਜ਼ੀਰੋ ਤੋਂ ਮਤਲਬ ਵੀ ਬਾਹਰ ਹੀ ਤੀਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਰੇਟ ਰੂਟ ਭਰਾ ਦਾ
ਤੇ ਹਾਂ, ਰੇਟ ਬਾਕੀ ਆਪਾਂ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ। ਕਿੰਨੇ ਦਿਨ ਬਾਕੀ ਬਾਈ?
ਹਾਂਜੀ ਹਾਂ, ਇਹਦੇ ਦਿਨ ਜੀ ਚੌਦਾਂ ਦਿਨ ਰਹਿੰਦੇ ਨੇ ਸੂਣ ਦੇ।
ਠੀਕ ਹੈ, ਚੌਦਾਂ ਦਿਨ।
ਹਾਂਜੀ ਹਾਂ, ਬਾਕੀ ਹਾਂਜੀ ਠੰਡੀ ਸੀਲ ਬਥੇਰੀ ਜੀ, ਕੋਈ ਚੱਕਰ ਨਹੀਂ, ਚਾਹੇ ਜਵਾਕ ਬੈਠੇ ਰਹਿਣ।
ਠੰਡੀ ਸੀਲ ਕਿੰਨੀ ਕਾ? ਠੰਡੀ ਸੀਲ ਕਿੰਨੀ ਕਾ?
ਹਾਂ ਹਾਂ, ਇਹ ਉਹ ਉਹ ਗਰਮ ਨਹੀਂ ਹੈਗੀ, ਚਾਹੇ ਜਿੱਧਰ ਦੀ ਮਰਜ਼ੀ, ਚਾਹੇ ਹੁਣ ਮੈਥੋਂ ਥੱਲੋਂ ਦੀ ਲੰਘਿਆ ਨਹੀਂ ਜਾਂਦਾ, ਨਹੀਂ ਤਾਂ ਮੈਂ ਥੱਲੇ ਦੀ ਵੀ ਲੰਘ ਜਾਂਦਾ।
ਅੱਛਾ ਜੀ। ਲਓ ਭਰਾ। ਹਾਂਜੀ। ਹਾਂ। ਅੱਛਾ ਜੀ।
ਹਾਂ ਹਾਂ, ਮਤਲਬ ਉਹ ਕੋਈ ਦਿੱਕਤ ਨਹੀਂ ਹੈਗੀ, ਜਿਹੜਾ ਮਰਜ਼ੀ ਕੋਈ ਜਮਾ ਜਵਾਕ ਚੋਈ ਜਾਣ।
ਲਓ ਜੀ। ਹਾਂਜੀ।
ਮੂਠੇ ਵਾਲਾ ਥਣ ਹੈਗਾ।
ਤੇ ਤਾਂ ਭਲਾ ਵੀ ਨਹੀਂ ਮੰਨੀ ਬਈ ਹੈ।
ਪੰਜ ਬੰਨੀਆਂ ਨਹੀਂ ਹੈਗੀਆਂ। ਭਲਾ ਪੁਣਾ ਜਾਂ ਅਸੀਂ ਇਹਦੀ ਵੱਛੀ ਵੀ ਪਹਿਲਾਂ ਇੱਕ ਚੋਈ ਤੀ, ਉਹਦੇ ਵੀ ਨਹੀਂ ਬੰਨੀਆਂ ਸੀ ਤਾਂ ਉਹ ਵੀ ਬਿਨਾਂ ਨਿਆਣੇ ਤੋਂ ਚੋਏ ਚੋਂਦੇ ਰਹੇ ਹਾਂ ਅਸੀਂ, ਉਹ ਵੀ ਵੇਚਤੀ ਤੀ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਦੇਖੋ ਬਾਈ ਜਮਾ ਹੱਥ ਫੇਰੀ ਜਾਂਦਾ ਬਾਈ, ਕਹਿੰਦਾ ਵੀ ਉਹਦੀ ਲੰਘ ਜਾ।
ਕੋਈ ਚੱਕਰ ਨਹੀਂ, ਜਿੱਧਰ ਦੀ ਮਰਜ਼ੀ ਬੰਦਾ ਬਹਿ ਜੇ, ਚਾਹੇ ਜਵਾਕ ਤੁਰੇ ਫਿਰਨ, ਕੋਈ ਉਹ ਨਹੀਂ ਹੈਗਾ ਵੀ ਵੀ ਛੜ ਮਾਰੂ ਜਾਂ ਲੱਤ ਮਾਰੂਗੀ।
ਹਾਂਜੀ ਹਾਂਜੀ। ਲਓ ਜੀ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਹੁਤ ਠੰਡੀ ਸੀਲ ਆ।
ਹਾਂ ਹਾਂ,
ਤੇ ਤੋਰ ਦੋ ਭਰਾ। ਲਓ ਜੀ ਬਈ, ਆ ਮੂਹਰਲਾ ਮੂੰਹ ਜਿਹਾ ਵੀ ਦੱਸ ਦਿਓ, ਦੰਦ ਜੀ ਕਾਹਤੋਂ ਆਇਆ ਇਹ ਵੀ ਦੱਸ ਦਿਓ।
ਇਹ ਵੀ ਊਂ ਤੇ ਵੱਜਿਆ ਬੁੱਝਿਆ ਕੁਛ ਨਹੀਂ ਹੈਗਾ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ
ਇਹ ਸਿਰਫ ਥੋੜੀ ਜਿਹੀ ਨਿਆਣੀ ਕਰਕੇ ਸਮਾਈ ਵੱਧਤੀ, ਮਤਲਬ ਵੀ ਮਾਰਦੀ ਰਹੀ ਜ਼ੋਰ, ਅਸੀਂ ਮੂਹਰੀ ਪਾਤੀ।
ਹਾਂਜੀ। ਅੱਛਾ ਜੀ।
ਹਾਂ, ਉਹ ਮੂਹਰੀ ਕਾ ਪਾਉਣ ਕਾਰਨ ਵਾਲੀ ਮੂੰਹ ਥੋੜਾ ਜਿਹਾ ਪਿੱਛੇ ਨੂੰ ਹਟ ਗਿਆ, ਮੂਹਰੋਂ ਥੱਲੇ ਵਾਲਾ ਮੂੰਹ ਤਾਂ ਨੂੰ ਹੋ ਗਿਆ ਮਾੜਾ ਜਿਹਾ ਵੀ ਉਹ ਇਹੀ ਆ।
ਹਾਂਜੀ। ਓਕੇ ਓਕੇ।
ਹੋਰ ਕੋਈ ਮਤਲਬ ਵੀ ਕਈ ਵਾਰ ਲੱਗਦਾ ਕੁਛ ਨਹੀਂ ਕੁਛ ਵੱਜ ਗਿਆ, ਹਾਂ, ਉਹ ਕੋਈ ਚੱਕਰ ਨਹੀਂ ਹੈਗਾ।
ਹਾਂਜੀ। ਹਾਂ ਹਾਂ, ਉਹ ਦੱਸਣ ਦਾ ਫਰਜ਼ ਬਣਦਾ ਨਾ, ਕਿਉਂ ਆਨਲਾਈਨ ਅਗਲੇ ਨੇ ਆਉਣਾ ਮੁੜ ਕੇ ਫਿਰ ਔਖਾ ਹੋ ਜਾਂਦਾ।
ਹਾਂਜੀ ਹਾਂ ਹਾਂ ਹਾਂਜੀ ਹਾਂ ਹਾਂ, ਵੀ ਉਹ ਜਿਹੜੀ ਖਾਣ ਪੀਣ ਚ ਕੋਈ ਦਿੱਕਤ ਨਹੀਂ ਤੇ ਕੋਈ ਵੱਜਿਆ ਨਹੀਂ ਹੈਗਾ ਕੁਛ, ਸਿਰਫ ਮੂਹਰੀ ਪਾਉਣ ਦੇ ਕਾਰਨ ਹੀ ਹੋਇਆ ਹੋਇਆ ਹੈਗਾ।
ਆਪਾਂ ਪਹਿਲਾਂ ਤਾਂ ਦੱਸਤਾ ਉਹਦਾ ਵਧੀਆ ਹਨਾ। ਤੇ ਬਾਕੀ ਹਾਂਜੀ ਹਾਂਜੀ, ਠੀਕ ਹੈ ਜੀ। ਲਿਓ ਭਰਾ, ਤੋਰ ਲਓ। ਲਓ ਜੀ, ਦੇਖ ਸਕਦੇ ਹੋ ਠੰਡੀ ਸੀਲ ਇੰਨੀ, ਠੀਕ ਹੈ ਨਾ।
ਆ ਜਾ ਪੁੱਤ ਓਏ,
ਲਓ ਜੀ, ਬਾਈ ਹੱਥ ਉੱਤੇ ਫੇਰੀ ਜਾਂਦਾ ਪੂਰਾ ਵਧੀਆ।
ਆ ਜਾ ਆ ਜਾ।
ਤੇ ਕਰਮਾਂ ਵਾਲੀ ਦਾ ਕੱਦ ਕੁੱਦ ਸੋਹਣਾ। ਤੇ ਥੋੜਾ ਜਿਹਾ ਬਾਈ ਕਹਿੰਦਾ ਉਦੋਂ ਮੂਹਰੀ ਦੇ ਕਾਰਨ ਥੋੜਾ ਜਿਹਾ ਮੂੰਹ ਇਦਾਂ ਦਾ ਹੋ ਗਿਆ ਹਨਾ। ਤੇ ਲਓ ਜੀ, ਚੰਗੀ ਪਲੀ ਪਲੋਸੀ ਆ। ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਹਲੇ ਕਰਮਾਂ ਵਾਲੀ ਢਿੱਲ ਢੁੱਲਾਂ ਪਈਆਂ। ਬਾਈ ਕਿੰਨੇ ਕੁ ਦਿਨ ਲੈ ਜੂ ਹੋਰ ਤੇਰੇ ਹਿਸਾਬ ਨਾਲ ਹੋਰ?
ਤੇ ਇਹਦੇ ਥੋੜ੍ਹਾ ਹੁਣ ਇਹ ਚੌਦਾਂ ਦਿਨ ਤਾਂ ਮਤਲਬ ਇਹਦੇ ਸੂਣ ਦੇ ਊਂ ਹੀ ਬਾਕੀ ਨੇ ਹਨਾ।
ਠੀਕ ਹੈ, ਚੌਦਾਂ ਦਿਨ ਪਏ ਆ।
ਬਾਕੀ ਅਜੇ ਭਾਈ ਪੰਜ ਚਾਰ ਦਿਨ ਉੱਤੋਂ ਪਹਿਲਣਾ ਲੈ ਵੀ ਵੱਧ ਵੀ ਜਾਊ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਬਸ ਬਸ ਮੰਨ ਕੇ ਚੱਲ ਵੀ ਅਜੇ ਸਤਾਰਾਂ ਅਠਾਰਾਂ ਦਿਨ ਇਹ ਲੈ ਜੂਗੀ ਆਰਾਮ ਨਾਲ ਖੁੱਲੇ।
ਲੈ ਜੂ ਜੀ। ਠੀਕ ਹੈ ਜੀ, ਠੀਕ ਹੈ। ਲੋ ਭਰਾ।
ਬੋਰੀ ਇਹਨੂੰ ਟ੍ਰਾਂਜੈਕਸ਼ਨ ਦੀ ਆਪਾਂ ਚਾਰਤੀ ਇੱਕ, ਪੀਸੀਐਸ ਦਾ ਡੱਬਾ ਉਹ ਪਿਆ ਆਪਣਾ, ਉਹ ਚੱਲਦਾ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਵਿਟਾਮਿਨ ਐਚ ਦਾ ਮਤਲਬ ਪੰਜ ਸੌ ਐਮ ਐਲ ਉਹ ਚਾਰਤਾ।
ਹਾਂਜੀ, ਲਓ ਜੀ ਤਾਂ।
ਖੁਰਾਕ ਖਰੂਕ ਦੀ ਤਰਫੋਂ ਕੋਈ ਤਾਂ ਕਮੀ ਨਹੀਂ ਵੀ ਕੱਲ ਨੂੰ ਸੂਗੀ ਅਲੱਗ ਅਲੱਗ ਕੋਈ ਜੇਰ ਦੀ ਦਿੱਕਤ ਆਊ।
ਹਾਂਜੀ।
ਸਾਡੇ ਦਾ ਮਤਲਬ ਪਸ਼ੂ ਐਸੀ ਦਾ ਜਿਹਾ ਵੀ ਖੜੀ ਜੇਰ ਪੈਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂ।
ਲਓ ਭਰਾ, ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ ਹੱਥ ਬਾਈ ਕਹਿੰਦਾ ਫਿਰ ਚਲੋ।
ਲੈ
ਲਓ ਜੀ, ਥਣ ਚੈੱਕ ਕਰ ਸਕਦੇ ਹੋ।
ਆ ਥਣ ਥਣ ਸੰਭਾਲ ਕੇ ਦਿਖਾ ਦੇ ਲੈ, ਕੋਈ ਕੋਈ ਚੌਥਾ ਤੋਂ ਚਾਰ ਥਣਾਂ ਤੋਂ ਬਾਅਦ ਕੋਈ ਕੋਟ ਨਹੀਂ, ਕੋਈ ਛਾਂਗ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਕੁਆਲਿਟੀ ਆ ਤੇ ਬਾਕੀ ਉਹ ਤੁਹਾਡੀ।
ਟੱਲਾਂ ਟੁੱਲਾਂ ਤਾਂ ਬਥੇਰਾ ਪੈ ਜਾਂਦਾ ਪੂਰਾ ਬਾਲ ਬੋਲ ਕੱਢ ਕੇ ਇਹ ਇਹਦੀ ਮਾਂ ਤੋਂ ਵੀ ਤੁਰਿਆ ਨਹੀਂ ਜਾਂਦਾ ਹੁੰਦਾ ਸੀ ਜਦੋਂ ਮਤਲਬ ਸੂੰਦੀ ਤੀ।
ਠੀਕ ਹੈ। ਤੇ ਰੇਟ ਬਾਈ ਜਾਇਜ਼ ਹੀ ਹੋਊਗਾ ਨਾ?
ਹਾਂ ਅਰੇ ਹਾਂ, ਰੇਟ ਆਪਣਾ ਜਾਇਜ਼ ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ। ਲਓ ਭਰਾ।
ਤੇ ਇੱਕ ਬੇਨਤੀ ਆ ਵੀਰ ਬਣ ਕੇ, ਜਿਹੜੇ ਬੰਦੇ ਨੇ ਲੈਣੀ ਆ ਉਹੀ ਫੋਨ ਲਾਇਓ, ਸਵਾਦ ਲੈਣ ਵਾਲੇ ਨਾ ਲਾਇਓ ਹਨਾ ਵਿੱਚ ਬੰਦੇ ਉਹ ਬਾਈ।
ਹਾਂਜੀ ਹਾਂਜੀ। ਠੀਕ ਆ। ਇੱਕ ਗੱਲ ਬਾਈ ਆਪਣੀ ਹੋਰ ਵੀ ਇਸ ਨੂੰ ਵਿੱਚ ਦੱਸ ਦੇਣਾ, ਆਪਾਂ ਨਾ ਵੀਡੀਓ ਦੇ ਸਕਰੀਨ ਦੇ ਉੱਪਰ ਲਿਖਿਆ ਹੁੰਦਾ ਆਪਣਾ ਟਾਈਟਲ 'ਚ ਨੰਬਰ, ਜਦੋਂ ਸੇਲ ਹੋ ਜਾਂਦੀ ਆਪਾਂ ਉਹ ਲਿਖ ਦਿੰਦੇ ਵੀ ਸੇਲ ਹੋ ਗਈ, ਕਿਉਂਕਿ ਟਾਈਮ ਅਗਲਾ ਵੀ ਬਰਬਾਦ ਕਰਦਾ ਤੇ ਅਗਲੇ ਦਾ ਵੀ ਬਰਬਾਦ ਹੁੰਦਾ।
ਹਾਂ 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 ਉਹ ਉਹ ਤੁਹਾਨੂੰ ਫੋਨ ਕਰਕੇ ਦੱਸ ਦਿਆਂਗੇ ਅਸੀਂ।
ਹਾਂ, ਜਦੋਂ ਸੇਲ ਹੋ ਗਈ, ਕਿਉਂ ਘਰੇਲੂ ਆ ਬਾਈ, ਵਪਾਰੀ ਤਾਂ ਚੱਲ ਜਾਂਦਾ ਅਗਲਾ ਹਨਾ, ਵਪਾਰੀ ਤਾਂ ਸੁਣ ਸੁਣ ਲੈਂਦੇ ਆ, ਜਿਹੜਾ ਬੰਦਾ ਆਮ ਘਰੇਲੂ ਬੰਦਾ ਉਹ ਸੁਣ ਨਹੀਂ ਸਕਦਾ।
ਹਾਂ ਬਾਈ ਠੀਕ ਹੈ। ਹਾਂ
ਇਸ ਕਰਕੇ ਆਪਾਂ ਨੰਬਰ ਨਾ ਜਦੋਂ ਸੇਲ ਹੋ ਜਾਂਦੇ ਭਰਾ ਲਿਖ ਦਿੰਦੇ ਨੇ ਉੱਪਰ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਹਾਂ।
ਪਿੰਡ ਭੱਠਲਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਬਰਨਾਲਾ, ਘਰੇਲੂ ਬਾਈ ਦਾ ਮਾਲ ਆ ਉਹਦਾ ਤੇ ਬਾਈ ਦੀ ਸੇਲ ਕਰੀ ਦੇਗਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.